ਸਤਿ ਸ਼੍ਰੀ ਅਕਾਲ ਸਾਥੀਓ, ਥੋੜੀ ਦੇਰ ਪਹਿਲਾਂ ਅਸੀਂ ਰਾਹੋਂ ਵਿਖੇ ਫਿਲੌਰ ਰੋਡ ਗੁਰੂ ਤੇਗ ਬਹਾਦਰ ਨਗਰ ਤੋਂ ਲਾਈਵ ਹੋਏ ਸੀ। ਇਹਨਾਂ ਦੀ ਤਕਲੀਫ ਦਿਖਾਈ ਸੀ, ਦਿਖਾਇਆ ਸੀ ਕਿ ਪਾਣੀ ਜਿਹੜਾ ਆ ਉੱਥੇ ਪਿਛਲੇ ਕਾਫੀ ਸਮੇਂ ਤੋਂ, ਇਹਨਾਂ ਦੇ ਕਹਿਣ ਦੇ ਮੁਤਾਬਕ 5 ਸਾਲਾਂ ਤੋਂ ਇਸੇ ਤਰੀਕੇ ਖੜਦਾ ਹੈ। ਇਹ ਲੋਕ ਪਰੇਸ਼ਾਨ ਨੇ, ਕੋਈ ਡਿੱਗਦਾ ਹੈ, ਲੱਤ ਟੁੱਟਦੀ ਹੈ, ਬੱਚਿਆਂ ਨੇ ਸਕੂਲ ਜਾਣਾ ਹੁੰਦਾ, ਤਕਲੀਫ ਆਉਂਦੀ ਹੈ ਔਰ ਇਹਨਾਂ ਦੀ ਪੀੜ ਨੂੰ ਅਸੀਂ ਸਮਝਿਆ ਤੇ ਇੱਕ ਗੱਲ ਇਹ ਵੀ ਸਮਝੀ ਆ, ਜਾਣੀ ਹੈ, ਪਰਖੀ ਹੈ ਕਿ ਇੱਕ ਗੰਦਗੀ ਜਿਹੜੀ ਹੈ ਉਹ ਅੱਖ ਨੂੰ ਨਜ਼ਰ ਆਉਂਦੀ, ਪਰ ਇੱਕ ਗੰਦਗੀ ਸੋਚ ਦੀ ਵੀ ਹੁੰਦੀ ਹੈ ਜਿਹੜੀ ਕਿਸੇ ਕਿਸੇ ਨੂੰ ਨਜ਼ਰ ਆਉਂਦੀ, ਖਾਸ ਕਰਕੇ ਉਹਨਾਂ ਨੂੰ ਜਿਹੜੇ ਭੁਗਤਦੇ ਹੁੰਦੇ ਆ। ਤਾਂ ਇਹ ਉੱਥੋਂ ਸਾਰੇ ਜਿਹੜੇ ਮਹੱਲਾ ਨਿਵਾਸੀ ਆ ਇੱਥੇ ਪਹੁੰਚੇ ਆ ਤਾਂ ਜੋ ਨਗਰ ਕੌਂਸਲ ਵਿਖੇ ਆ ਕੇ JE ਸਾਹਿਬ ਨਾਲ ਗੱਲ ਕੀਤੀ ਜਾਵੇ ਔਰ ਪਤਾ ਕੀਤਾ ਜਾਵੇ ਕਿ ਡਿਲੇ ਕਿੱਥੇ ਆ ਔਰ ਇਨਸਪੈਕਸ਼ਨ ਕੀ ਕੀਤੀ ਹੈ, ਇਨਸਪੈਕਸ਼ਨ ਕੀਤੀ ਹੈ ਤਾਂ ਰਿਪੋਰਟ ਕੀ ਤਿਆਰ ਕੀਤੀ ਹੈ। ਬਾਕੀ ਮਾਤਾ ਜੀ ਉੱਥੇ ਪਿਛਲੇ ਲਾਈਵ 'ਚ ਗੱਲ ਕਹਿ ਰਹੇ ਸੀ, ਕਹਿੰਦੇ ਜਿਹੜਾ ਵੀ ਸਿਆਸਤਦਾਨ ਆਊਗਾ ਵੋਟ ਨਹੀਂ ਮਿਲਣੀ, ਹੁਣ ਗਾਰਾ ਪੈਣਾ ਮੂੰਹ ਤੇ।
ਬਿਲਕੁਲ ਗਾਰਾ।
ਉਹ ਕਿਉਂ ਕਿਹਾ ਦੱਸਿਓ?
ਹਾਂ, ਅਸੀਂ ਸਰ ਪਹਿਲਾਂ ਸਾਡੇ ਨਾਲ ਅੰਗਦ ਆਉਂਦਾ ਰਿਹਾ, ਅੰਗਦ ਜੀ ਆਇਆ ਜੀ, ਇਹ ਕਹਿੰਦਾ ਜੀ ਮੈਂ ਤਾਂ ਅੰਗਦ ਆਪਣੇ ਐਮਐਲਏ ਸਾਹਿਬ, ਹੁਣ ਸਾਬਕਾ, ਪਹਿਲਾਂ ਉਦੋਂ ਮੌਜੂਦਾ ਸੀ, ਉਹਨੂੰ ਜਿਤਾਇਆ ਵੀ ਆ, ਉਹਦੇ ਨਾਲ ਵੀ ਤੁਰੇ, ਉਹਨੂੰ ਵੋਟਾਂ ਵੀ ਪਾਈਆਂ, ਪਵਾਈਆਂ ਵੀ ਮਹੱਲੇ ਤੋਂ ਕਹਿ ਕੇ।
ਸਾਬਕਾ MLA।
ਪ੍ਰਧਾਨ ਆ ਮੈਂ, ਹਾਂ ਮੈਂ ਪ੍ਰਧਾਨ ਆ, ਕੋਈ ਲਾਭ ਨਹੀਂ ਕਿਸੇ ਤੋਂ ਵੀ ਮਿਲਿਆ।
ਲਾਭ ਮਿਲਿਆ?
ਫਿਰ ਉਸ ਤੋਂ ਬਾਅਦ ਬੱਲੂ ਹੁਣੀ ਇਹ ਸਾਰਿਆਂ ਨੂੰ ਸਾਡੀਆਂ ਰਿਪੋਰਟਾਂ ਗਈਆਂ, ਡੀਸੀ ਸਾਹਿਬ ਦੇ ਵੀ ਗਈਆਂ, ਠੀਕ ਹੈ। ਫਿਰ ਉਹ ਹੁਸੈਨਪੁਰੀ ਮਹਿੰਦਰ ਸਿੰਘ ਦਾ ਲੜਕਾ, ਉਹ ਸਾਰੇ ਆਏ ਸਾਡੇ, ਅਸੀਂ ਜੀ ਐਤਕੀ ਤੁਹਾਡੇ ਨਾਲ ਆ।
ਹੱਲ ਹੋਇਆ?
ਹਾਂ, ਕੋਈ ਹੱਲ ਨਹੀਂ ਹੋਇਆ ਸਾਡਾ, ਠੀਕ ਹੈ ਜੀ। ਮਤਲਬ ਡੀਸੀ ਦਰਖਾਸਤਾਂ ਹੁਣ ਸਾਡੇ ਕੋਲ ਪੇਪਰ ਘਰ ਵਾ ਅਸੀਂ।
ਅੱਛਾ, ਕਿਸੇ ਸਿਆਸਤਦਾਨ ਤੋਂ ਕੋਈ ਭਰੋਸਾ ਰਿਹਾ?
ਨਹੀਂ, ਕਿਸੇ ਤੇ ਨਹੀਂ, ਨਾ ਕਮੇਟੀ ਤੇ, ਕੋਈ ਕਿਸੇ ਬੰਦੇ ਤੇ ਨਹੀਂ ਰਿਹਾ ਜੋ ਸਾਡੀ।
ਚਾਹੇ ਮੌਜੂਦਾ ਚਾਹੇ ਸਾਬਕਾ। ਤੁਸੀਂ ਏਦਾਂ ਕਿਉਂਕਿ ਅਸੀਂ ਗਾਰਾ ਮਾਰਾਂਗੇ ਮੂੰਹ ਤੇ?
ਮੂੰਹ ਤੇ ਗਾਰਾ ਮਾਰਾਂਗੇ ਜਦ ਅਸੀਂ ਗਾਰੇ ਚੋਂ ਆ, ਅਸੀਂ ਗਾਰਾ ਹੀ ਮਾਰਨਾ।
ਜੋ ਤੁਹਾਨੂੰ ਦਿੱਤਾ, ਜੋ ਤੁਹਾਨੂੰ ਦਿੱਤਾ ਉਹਨਾਂ ਨੂੰ ਦੇਣਾ।
ਹਮ ਲੜ ਕੇ ਉੱਥੇ ਤੁਮ ਲੜ, ਚਮਗਿੱਦੜਾਂ ਦੇ ਆਏ ਪ੍ਰਾਹੁਣੇ ਜਿੱਥੇ ਹਮ ਲੜ ਕੇ ਉੱਥੇ ਤੁਮ ਲੜ ਕੇ।
ਹਾਂ, ਅਸੀਂ ਇਸ ਕਰਕੇ ਸਾਰਿਆਂ ਦੀਆਂ ਮਿਹਨਤਾਂ ਦਰਖਾਸਤਾਂ ਦੇ ਕੇ ਵੀ ਦੇਖ ਲਈਆਂ, ਸਾਡਾ ਮਸਲਾ ਹੱਲ ਨਹੀਂ ਹੋਇਆ। ਅਸੀਂ ਕਮੇਟੀ ਦੇ ਵਿੱਚ ਆ, ਸਾਡਾ ਚੌਥਾ ਧਰਨਾ ਆ। ਇਹ ਸਾਨੂੰ ਮਿੱਠੀਆਂ ਗੋਲੀਆਂ ਦੇਣ ਦੇ ਤੋੜ ਦਿੰਦੇ, ਕੋਈ ਲਾਈਟ ਨਹੀਂ। ਸਾਡੀ 4 ਵਾਰੀ ਮੇਰੀ ਦੁਕਾਨ ਤੇ ਚੋਰੀ ਹੋਈ ਆ। ਮੈਂ 3 ਵਜੇ ਜਾ ਕੇ ਸਬਜ਼ੀ ਲਿਆਉਂਦੀ ਕੱਲੇ ਕੱਲੀ, ਆੜ੍ਹਤੀ ਨੂੰ ਪੁੱਛ ਲਓ। ਉੱਥੇ ਉਧਰ ਮੈਂ ਡਿੱਪੇ, ਮੇਰਾ ਗੁੱਟ ਟੁੱਟ ਗਿਆ, ਠੀਕ ਆ। ਇਹ ਸਾਡਾ ਕੋਈ ਮਸਲਾ ਹੱਲ ਨਹੀਂ ਕਰਦੇ, ਨਾ ਹੀ ਨਹੀਂ ਕਰਨਾ ਇਹਨਾਂ ਨੇ ਬਸ ਇਹ।
ਮੈਂ ਕੋਈ ਅੰਦਰ ਚੱਲ ਕੇ ਗੱਲ ਕਰਾਂ।
ਵਧੀਆ ਵਾਤੇ ਕੀ ਉਹਦਾ ਤਾਂ ਟਾਈਮ ਹੀ ਰਹਿਣ ਦੇ ਤੁਸੀਂ।
JE ਸਾਹਿਬ, ਇਹਨਾਂ ਦੀ ਕੀ ਗਲੀ ਦੀ ਇਨਸਪੈਕਸ਼ਨ ਕੀਤੀ ਗਈ ਹੈ ਜੀ?
ਹਾਂਜੀ।
ਜੇ ਕੀਤੀ ਗਈ, ਕੀ ਰਿਪੋਰਟ ਤਿਆਰ ਕੀਤੀ ਗਈ ਹੈ?
ਰਿਪੋਰਟ ਇਹ ਹੈ ਜੀ, ਉੱਥੇ ਜਾ ਕੇ ਦੇਖੋ ਭਾਈ ਸਾਹਿਬ ਜੀ, ਤੁਸੀਂ ਮਾੜਾ ਜਿਹਾ ਜਾ ਕੇ, ਮੈਂ ਦੋ ਵਾਰ ਸਵੇਰ ਦਾ ਜਾ ਆਇਆ ਤੇ ਉੱਥੇ ਜਿਹੜਾ ਮਿਸਤਰੀ ਲਾਤਾ ਵਾ ਤੇ ਉਹਦੀ ਜਿਹੜੀ ਹੈਗੀ ਥੋੜਾ ਨਾਲਾ ਜਿਹੜਾ ਬਣਿਆ ਸੀ ਉਹ ਥੋੜਾ ਲੀਕ ਕਰਦਾ ਸੀ, ਉਹ ਕਿਸੇ ਦੇ ਖੇਤ 'ਚ ਪਾਣੀ ਜਾਂਦਾ ਸੀ, ਉਹ ਮਾਈ ਨੇ ਪਾਣੀ ਦਿੱਤਾ ਸੀ ਕਰ ਬੰਦ।
ਠੀਕ ਹੈ ਜੀ।
ਉਹ ਬੰਦ ਹੋਣ ਨਾਲ ਇਹਨਾਂ ਦੇ ਪਿਛਲੇ ਪਾਸੇ ਜਾ ਕੇ ਮੁਹੱਲੇ ਦੇ ਵਿੱਚ ਪਾਣੀ ਖੜ ਜਾਂਦਾ ਸੀ, ਠੀਕ ਹੈ ਜੀ। ਉਹ ਉੱਥੇ ਲੇਬਰ ਲੱਗੀ ਹੋਈ ਹੈ।
ਲੇਬਰ ਤੇ ਉੱਥੇ ਆਈ ਨਹੀਂ।
ਸੁਣ ਲਓ, ਇੱਕ ਮਿੰਟ।
ਮਾਤਾ ਜੀ, ਮਾਤਾ ਜੀ ਜਾ ਕੇ ਦੇਖੋ, ਇੱਕ ਵਾਰ ਦੇਖੋ, ਕਹਿਣ ਨਾਲ ਨਾ ਕਰੋ, ਜਾ ਕੇ ਦੇਖੋ।
ਸੁਣ ਲਓ, ਸੁਣ ਲਓ।
ਨਹੀਂ, ਉੱਥੇ ਲੱਗਾ ਹੋਇਆ ਭਾਈ, ਮੈਂ ਵੇਖ ਕੇ ਆਈ ਆ।
ਸੀਮੈਂਟ ਝਾੜ ਜਿਹੜਾ ਪਲਾਸਟਰ ਪਹਿਲਾਂ ਲੱਗਿਆ ਸੀਗਾ, ਬੋਦਾ ਪਿਆ ਸੀ, ਪਲਾਸਟਰ ਝਾੜ ਕੇ ਦੁਬਾਰਾ ਤੇ ਪਲਾਸਟਰ ਕਰ ਰਹੇ ਆ ਔਰ ਗੋਲਾ ਬਣਾ ਕੇ ਉਹਨੂੰ ਕਹਿ ਦਿੱਤਾ ਵੀ ਇਹਨੂੰ ਕੰਪਲੀਟ ਕਰ ਦਿਓ।
ਕਿੰਨੀ ਕੁ ਦੇਰ ਤੱਕ ਉਮੀਦ ਹੈ ਜੀ ਕੰਪਲੀਟ ਹੋ ਜਾਏਗਾ?
ਸਰ, 2 ਦਿਨ ਲੱਗਣਗੇ, ਅੱਜ ਔਰ ਕੱਲ।
ਮੇਰੀ ਗੱਲ ਸੁਣੋ ਭਾਜੀ।
ਥਾਣੇ ਥਾਣੇ ਵੀ ਜਾ ਚੁੱਕੇ ਆ, ਥਾਣਿਆਂ ਤੱਕ ਜਾ ਆਏ ਆ।
ਇੱਕ ਮਿੰਟ, ਇੱਕ ਮਿੰਟ। ਜਿੱਦਣ ਸਾਨੂੰ ਅਸੀਂ ਉੱਥੇ ਖੜੇ ਸੀ ਨਾ, ਤੁਹਾਡੀ ਸਾਰਾ ਸਟਾਫ ਖੜਿਆ, ਕੋਈ ਨਹੀਂ ਬੋਲਿਆ। ਸਾਡੀਆਂ ਜਨਾਨੀਆਂ ਨੂੰ ਉਹ ਕਹੀਆਂ।
ਦੇਖੋ, ਤੁਹਾਡੀ ਗੱਲ ਠੀਕ ਹੈ, ਮੈਂ ਆਇਆ ਨਵਾਂ, ਲੇਕਿਨ ਮੈਂ ਆ ਕੇ ਜਿਹੜੀ ਤੁਹਾਡੀ ਪ੍ਰੋਬਲਮ ਸੀ ਉਹਨੂੰ ਦੇਖਿਆ, ਦੇਖ ਕੇ ਉਹਦਾ ਜਿਹੜਾ ਹੱਲ ਹੈ।
ਤੁਸੀਂ ਉਹਨੂੰ ਪੜਿਆ ਕਿ ਵੀ ਪਿਛਲੇ ਜਿਹੜਾ JE ਸੀਗਾ ਉਹਨੇ ਕੀ ਰਿਪੋਰਟ ਬਣਾਈ ਹੈ ਤੇ ਡਿਲੇ ਕਿਉਂ ਹੋ ਰਿਹਾ?
ਉਸ ਟਾਈਮ ਤੇ ਪਹਿਲਾਂ ਇਹ ਵੀ ਰਹਿ ਕੇ ਗਏ ਸੀ, ਪਹਿਲਾਂ ਇਹ ਵੀ ਰਹਿ ਕੇ ਗਏ ਉਸ ਟਾਈਮ 'ਚ ਵੀ।
ਇਹ ਕਹਿੰਦੇ ਕਿ ਪਿਛਲੀਆਂ ਵੋਟਾਂ ਦੌਰਾਨ ਜਿਹੜੀਆਂ ਹੋਈਆਂ ਨਗਰ ਕੌਂਸਲ ਦੀਆਂ, ਉਹ ਤੋਂ ਪਹਿਲਾਂ ਦਾ ਪਾਣੀ ਖੜਾ ਆ, ਇੰਨਾ ਡਿਲੇ ਕਿਉਂ, ਇੰਨੀ ਲਾਪਰਵਾਹੀ ਕਿਉਂ? ਕੀ ਫਿਰ ਨਗਰ ਕੌਂਸਲ
ਦੋ ਵਾਰ ਨਾਲਾ ਬਣਾ ਚੁੱਕੇ ਆ ਆਪਾਂ।
ਨਹੀਂ ਬਣਿਆ।
ਦੋ ਵਾਰ ਬਣਿਆ
ਦੋ ਵਾਰ।
ਇਹ ਸਾਹਿਬ, ਮੇਰੀ ਬੇਨਤੀ ਨਾਲਾ ਜਿਹੜਾ ਤੁਹਾਡਾ ਪਹਿਲਾਂ ਬਣਿਆ, ਇੱਕ ਮਿੰਟ ਹੌਲੀ ਹੌਲੀ।
ਇੱਕ ਜਣਾ ਜੀ, ਇੱਕ ਜਣਾ। ਗੁਰਦੀਪ ਰਾਮ ਜੀ ਬੋਲੋ।
ਇੱਕ ਜਣਾ।
ਗੁਰਦੀਪ ਰਾਮ ਜੀ ਬੋਲੋ।
ਨਾਲਾ ਤੁਹਾਡਾ ਪਹਿਲਾਂ ਬਣਿਆ ਜੀ, ਦੋ ਵਾਰੀ ਉਹਦੀ ਰਿਪੇਅਰ ਜ਼ਰੂਰ ਕੀਤੀ ਗਈ।
ਉਹੀ ਕਹਿ ਰਿਹਾ ਮੈਂ ਵੀ ਚਲੋ ਰਿਪੇਅਰ ਬਣਾਇਆ ਬਣ
ਰਿਪੇਅਰ ਚ ਔਰ ਬਣਾਉਣ ਚ ਬਹੁਤ ਫਰਕ ਹੈ।
ਚਲੋ ਦੋ ਵਾਰ ਆਪਾਂ ਉਸ ਮਸਲੇ ਨੂੰ ਹੱਲ ਕਰਨ ਲਈ ਦੋ ਵਾਰ ਕੋਸ਼ਿਸ਼ ਕੀਤੀ।
ਠੀਕ ਹੈ ਜੀ।
ਚਲੋ ਕਿਸੇ ਤਰ੍ਹਾਂ ਕੋਈ ਪ੍ਰੋਬਲਮ ਆ ਗਈ, ਉਹ ਹੁਣ ਤੁਹਾਨੂੰ ਕਹਿ ਦਿੱਤਾ ਹੈ ਕਿ ਮੈਂ ਉਸ ਪ੍ਰੋਬਲਮ ਨੂੰ ਜਿਹੜਾ ਖੁਦ ਜਾ ਕੇ ਅੱਜ ਦੋ ਵਾਰ ਵਿਜ਼ਿਟ ਮੈਂ ਖੁਦ ਕਰਕੇ ਆਇਆ ਸਵੇਰੇ ਵੀ।
ਅੱਛਾ, ਇੱਕ ਇਹਨਾਂ ਦੇ ਜਿਹੜੇ ਐਮਸੀ ਸਾਹਿਬ ਹੈ ਜੀ, ਉਹ ਓਵਰਸੀਜ਼ ਗਏ ਹੋਏ ਆ, ਦੱਸ ਕੇ ਗਏ ਆ ਜੀ?
ਜਦੇ ਚੱਲ ਗਏ।
ਦੇਖੋ ਸਰ, ਇਹ ਮੈਂ
ਕਿਉਂ ਸੈਲਰੀ ਲੈ ਰਹੇ ਆ ਜੀ? ਲੈ ਰਹੇ ਆ ਤਾਂ ਕਿਸ ਬਿਹਾਫ ਤੇ ਲੈ ਰਹੇ ਆ?
ਦੇਖੋ, ਇਹ ਜਿਹੜਾ ਪੁਆਇੰਟ ਹੈ, ਇਹ ਪੁਆਇੰਟ ਹੈਗਾ ਅਕਾਊਂਟਸ ਸ਼ਾਖਾ ਤੇ ਜਾਂ ਹੈੱਡ ਆਫ the department.
ਠੀਕ ਹੈ ਜੀ।
ਵੀ ਨਹੀਂ ਕਰਦਾ ਸਾਡੇ, ਬਿਲਕੁਲ ਝੂਠ ਗੱਲ ਆ। ਅਸੀਂ ਡਟ ਕੇ ਵੋਟਾਂ ਪਾਈਆਂ, ਸਰੋਪੇ ਵੀ ਪਾਏ, ਸਾਨੂੰ ਕੋਈ
ਤੁਹਾਨੂੰ ਨਾਮ ਦਿੱਤਾ ਉਹਨਾਂ ਨੇ?
ਬਹੁਤ ਵੱਡਾ ਨਾਮ ਦਿੱਤਾ ਹੈ ਜੀ।
ਅੱਛਾ, ਤੁਸੀਂ ਇੱਕ ਮਿੰਟ ਜੀ, ਹੁਣ ਸਾਰੇ ਨਹੀਂ ਆਉਣਾ, ਕੋਈ ਗੱਲ ਨਹੀਂ। ਹੁਣ ਗੱਲ ਤੇ ਵੀਡੀਓ ਚੱਲ ਜਾਣੀ ਨਾ, ਫਿਰ ਸਾਰੇ ਨਹੀਂ ਆਉਣਾ। ਤਰਨ ਤਰਨ ਵਾਲੀ ਇਲੈਕਸ਼ਨ ਵਾਲਾ ਹਾਲ ਬਣ ਜਾਣਾ ਹੁਣ, ਚਿੰਤਾ ਨਾ ਕਰੋ।
ਮੈਂ ਕਿਹਾ
ਅੱਛਾ JE ਸਾਹਿਬ, ਹੁਣ ਆਪਾਂ ਕੀ ਕਮਿਟਮੈਂਟ ਦੇ ਸਕਦੇ ਹਾਂ?
ਮੈਂ ਕਮਿਟਮੈਂਟ ਤੁਹਾਨੂੰ ਇਹ ਦੇ ਰਿਹਾ, ਦੇਖੋ ਵੈਸੇ ਮੇਰੇ ਅੱਜ ਵੀ ਲੇਬਰ ਲੱਗੀ ਹੈ, ਕੱਲ ਵੀ ਹੋ ਜਾਏਗਾ। ਉਮੀਦ ਹੈ ਕਿ ਕੱਲ ਤੱਕ, ਮੈਂ ਤੁਹਾਡੇ ਤੋਂ ਪਰਸੋਂ ਤੱਕ ਦਾ ਟਾਈਮ ਲੈ ਲਿਆ।
ਚਲੋ ਪਰ ਮਾਤਾ ਜੀ ਹੁਣ
ਔਰ ਪਾਣੀ ਦੇਖੋ, ਜੇ ਮਾਤਾ ਮੁੜ ਕੇ ਉਹਦਾ ਮੇਨ ਮਕਸਦ ਇਹ ਸੀਗਾ, ਮਾਤਾ ਜਿਹੜੀ ਪਾਣੀ ਬੰਦ ਕਰਦੀ ਸੀ ਕਿ ਮੇਰੀ ਫਸਲ ਖਰਾਬ ਹੋ ਰਹੀ, ਮੇਰਾ ਖੇਤ ਖਰਾਬ ਹੋ ਰਿਹਾ। ਜਦੋਂ ਅਸੀਂ ਰਿਪੇਅਰ ਕਰ ਦਿੱਤੀ, ਜੇ ਫੇਰ ਉਹ ਬੰਦ ਕਰੇਗੀ ਤਾਂ ਉਹਦੇ ਉੱਤੇ ਜਿਹੜੇ ਕਾਨੂੰਨੀ ਕਾਰਵਾਈ ਦੇ ਲਈ ਅਸੀਂ ਐਕਸ਼ਨ ਲਵਾਂਗੇ।
ਹਜੇ ਤੱਕ ਤਾਂ ਹੋਈ ਨਹੀਂ 9 ਸਾਲਾਂ 'ਚ।
ਠੀਕ ਹੈ ਜੀ, ਪਰ ਉਹਦੇ ਖੇਤ 'ਚ ਪਾਣੀ ਜਾ ਰਿਹਾ ਹੈ?
ਨਹੀਂ ਜਾਂਦਾ ਐਵੇਂ ਕਰ।
ਮੈਂ ਦੱਸਦਾ ਸਰ, ਜਦੋਂ ਪਿੱਛੇ ਬੰਦ ਕੀਤਾ ਹੋਇਆ ਹੈ, ਜੇ ਉਹਨੂੰ ਗਾਹਾਂ ਨੂੰ ਤੋੜਦੇ ਸੀਗੇ ਤਾਂ ਉਹਦੇ ਵਿੱਚ ਕਰੈਕਸ ਆ ਚੁੱਕੇ ਨੇ।
ਅੱਛਾ, ਕਰੈਕ ਕਰਕੇ ਜਾਂਦਾ।
ਕਰੈਕ ਕਰਕੇ ਉਧਰ ਨੂੰ ਪਾਣੀ ਜਾਂਦਾ ਸੀ।
ਠੀਕ ਹੈ ਜੀ।
ਉਹੀ ਰਿਪੇਅਰ ਹੋ ਰਹੀ ਹੈ।
ਠੀਕ ਹੈ ਸਾਹਿਬ, ਦੋ ਵਾਰੀ ਟਰਾਈ ਕੀਤੀ, ਪੁਖਤਾ ਕਿਉਂ ਨਹੀਂ ਹੋਈ?
ਦੇਖੋ
ਕਮੀ ਕਿੱਥੇ ਰਹੀ? ਕੋਈ ਮਿਲਾਵਟ ਸੀਗੀ ਜਾਂ ਨੀਤ 'ਚ ਮਿਲਾਵਟ ਸੀ ਜਾਂ ਸਮਾਨ 'ਚ ਮਿਲਾਵਟ ਸੀ?
ਨਹੀਂ, ਕੋਈ ਮਿਲਾਵਟ ਵਾਲੀ ਗੱਲ ਮਿਲਾਵਟ ਵਾਲੀ ਗੱਲ ਨਹੀਂ ਕਹਿ ਸਕਦੇ।
ਦੋ ਵਾਰ, ਦੋ ਵਾਰ ਨਹੀਂ ਹੋਇਆ। ਇੱਕ ਵਾਰ
ਮਿਲਾਵਟ ਵਾਲੀ ਗੱਲ ਨਹੀਂ ਕਹਿ ਸਕਦੇ। ਉਹਦੇ ਵਿੱਚ ਕੀ ਹੈ ਕਿ ਜਿਹੜਾ ਨਾਲਾ ਹੈਗਾ ਉਹ ਹਾਈਟ ਤੇ ਹੈ, ਉਹਦੇ ਨਾਲ ਜਿੰਨਾ ਵੀ ਹੈਗਾ ਨਾ ਸਪੋਰਟ ਚਾਹੀਦੀ ਸੀ, ਸਪੋਰਟ ਥੱਲੇ ਜ਼ਿਆਦਾ ਨੀਵਾਂ ਹੈ ਖੇਤ ਖੇਤ ਨੀਵਾਂ ਹੋਣ ਕਰਕੇ ਕੋਈ ਨਾ ਕਿਤੇ ਨਾ ਕਿਤੇ ਜਦੋਂ ਬਰਸਾਤੀ ਪਾਣੀ ਪੈਂਦਾ ਹੈਗਾ ਤਾਂ ਉਹ ਜਿਹੜੀ ਮਿੱਟੀ ਸੀਗੀ ਢਲਾਣ ਉਹਦੇ ਨਾਲ ਤੋਂ ਨਿਕਲ ਗਈ, ਨਾਲ ਨਿਕਲਣ ਨਾਲ ਉੱਥੇ ਜਿਹੜੀ ਇਹ ਕਰੈਕਸ ਆ ਗਏ।
ਜੀ। ਤੇ JE ਸਾਹਿਬ ਜਿਹਨੂੰ ਪਹਿਲਾਂ ਕੰਮ ਦਿੱਤਾ ਸੀ, ਹੁਣ ਵੀ ਉਹੀ ਕਰ ਰਿਹਾ ਕਿ ਹੁਣ ਨਵਾਂ ਬੰਦਾ?
ਨਹੀਂ, ਹੋਰ ਬੰਦਾ।
ਨਵਾਂ ਬੰਦਾ ਹੈ।
ਇਹ ਵੀ ਤਾਂ ਨਵੇਂ ਨੇ ਕੀਤਾ ਸੀ ਜਿਹੜਾ ਹੁਣ ਕੀਤਾ ਸੀ।
ਚਲੋ ਮਾਤਾ,
ਹੋਰ ਬੰਦਾ ਹੈ। ਇਹ ਪਹਿਲੀ ਇਹ ਟਰਾਈ ਲਾਸਟ ਕਰਕੇ ਦੇਖ ਲਾਂਗੇ, ਨਹੀਂ ਹੋਏਗਾ ਤਾਂ ਚਾਹੇ ਪੈਪ ਪਾ ਕੇ ਸਾਨੂੰ ਉੱਧਰ ਕਰਨਾ ਪਵੇ, ਆਪਾਂ ਕਰਾਂਗੇ।
ਚਲੋ ਦੇਖੋ ਪਤਾ ਕੀ ਗੱਲ ਹੈ,
ਚ ਪਾਣੀ ਨਾ ਜਾਂਦਾ ਹੋਇਆ, ਲੀਕੇਜ ਨਾ ਹੋਈ, ਫੇਰ ਬੰਦ ਕਰੂਗੀ ਤਾਂ ਕਾਨੂੰਨੀ
ਪ੍ਰਧਾਨ ਜੀ ਗੱਲ ਸੁਣੋ, ਪ੍ਰਧਾਨ ਜੀ
ਗੁਰਦੀਪ ਰਾਮ
ਕਾਰਵਾਈ ਕਰਾਂਗੇ।
ਗੱਲ ਸੁਣੋ, ਸਾਡੇ ਕੋਲ ਪੱਤਰ ਸਾਹਿਬ ਬੈਠੇ ਆ, ਇਹ ਆਪ ਅਫਸਰ ਸਾਹਿਬ ਬੈਠੇ ਆ, ਜੇ 2 ਦਿਨ ਦਾ ਟਾਈਮ ਮੰਗਦੇ ਤਾਂ ਕੋਈ ਗੱਲ ਨਹੀਂ,
ਜੀ ਇੱਧਰ ਆਓ। ਗੁਰਦੀਪ ਰਾਮ ਜੀ, ਹਾਂ
ਹਾਂ, ਮੈਂ ਵੈਸੇ ਤਾਂ ਮੈਨੂੰ ਉਮੀਦ ਹੈ ਕਿ ਕੱਲ੍ਹ ਤੱਕ
2 ਦਿਨ ਦੇ ਟਾਈਮ 'ਚ ਕਰੋ ਤੁਸੀਂ।
ਇੱਕ ਮਿੰਟ, ਇੱਕ ਮਿੰਟ ਗੁਰਦੀਪ ਰਾਮ ਜੀ,
ਹੋ ਜਾਏਗਾ, ਪਰ ਮੈਂ ਪਰਸੋਂ ਦਾ ਵੀ ਟਾਈਮ ਤੁਹਾਡੇ ਤੋਂ ਤਾਂ ਲੈ ਰਿਹਾ ਵੀ ਇੱਕ ਦਿਨ
ਹਾਂਜੀ
ਇੱਕ ਮਿੰਟ JE ਸਾਹਿਬ, ਇੱਕ ਮਿੰਟ।
ਲੈ ਲੈਣ, ਸੁੱਕਣ ਨੂੰ ਲੱਗ ਜੂ।
ਮੈਂ ਮੈਜੋਰਿਟੀ ਤੋਂ ਪੁੱਛਦਾ, ਪਰਸੋਂ ਤੱਕ ਦਾ ਤੁਸੀਂ ਸਮਾਂ ਦਿੰਨੇ ਆ?
ਹਾਂਜੀ,
ਪਰਸੋਂ ਤੱਕ ਅਸੀਂ ਦੇ ਦਿੰਦੇ ਆ।
ਮਾਤਾ ਦੇਖੋ, ਤੁਸੀਂ ਇਕੱਲੇ ਨਾ ਏਦਾਂ ਕਰੋ, ਚਾਹੀਦਾ ਨਾ
ਨਹੀਂ, ਸਾਨੂੰ ਲੈ ਕੇ ਦਿਓ, ਅਸੀਂ ਲਿਖ ਕੇ ਲੈਣਾ।
ਕੋਈ ਨਹੀਂ ਦੇਣਾ ਪੈਣਾ ਜੀ, ਕੋਈ ਨਹੀਂ ਦੇਣਾ ਪੈਣਾ,
ਉਹ ਕੈਮਰਾ ਲਿਖ ਕੇ ਹੀ ਆ, ਉਹ ਕੈਮਰਾ ਕਿਹੜਾ ਚੱਲਦਾ ਪਿਆ,
ਇਹ ਦੇਣਾ ਹੀ ਪੈਣਾ ਲਿਖਤੀ ਰੂਪ ਵਿੱਚ, ਕੋਈ ਗੱਲ ਨਹੀਂ, ਤੁਸੀਂ ਕਰੋ 2 ਦਿਨ।
ਆ ਮਾਤਾ ਜੀ।
ਇਹਨੂੰ ਬੜਾ ਲਿਖਤੀ ਕੀ ਆ।
ਅਸੀਂ ਨਹੀਂ ਆਉਣਾ ਮੁੜ ਕੇ।
ਹਾਂਜੀ JE ਸਾਹਿਬ, ਸਾਡੀ ਇੱਕ ਬੇਨਤੀ ਆ,
ਹਾਂਜੀ, ਨਹੀਂ ਬੇਨਤੀ ਨਹੀਂ, ਹੁਕਮ ਕਰੋ,
ਸਾਡੇ ਨਿਆਣੇ ਮੁੰਡੇ ਹੋ ਨਾ,
ਇਹ
ਹੁਕਮ ਕਰੋ।
ਉਹ ਅਜੇ ਤੱਕ ਠੀਕ ਨਹੀਂ ਹੋਏ।
ਜਿਹੜੀ ਬੀਬੀ ਤੇ ਪਰਚਾ ਜ਼ਰੂਰ ਕਰਾਓ, ਬਾਰ-ਬਾਰ ਬਟਾਲੇ ਤੋਂ ਬਾਹਰ ਆਏ।
ਦੇਖੋ, ਜੇ ਉਹਦੇ ਖੇਤ ਵਿੱਚ ਪਾਣੀ ਨਾ ਜਾਂਦਾ ਹੋਇਆ,
ਕੋਈ ਟਾਈਮ ਨਹੀਂ।
ਹਾਂਜੀ,
ਉਹਨੇ ਫੇਰ ਸਾਡੇ ਕੰਮ ਦੇ ਵਿੱਚ ਅੜਚਣ ਪਾਈ ਤਾਂ ਸਰਕਾਰੀ ਕੰਮ ਵਿੱਚ ਵਿਘਨ ਪਾਉਣ ਦਾ ਪਰਚਾ ਜ਼ਰੂਰ
ਹੁਣ
ਇਹ ਸਾਡੀ ਇੱਕ
ਦਊਂਗਾ।
ਪੁਆਇੰਟ ਸਮਝੋ ਗੁਰਦੀਪ ਰਾਮ ਜੀ, ਪੁਆਇੰਟ ਸਮਝੋ, ਇੱਕ ਮਿੰਟ ਜੀ, ਮੇਰੀ ਗੱਲ ਤਾਂ ਸੁਣ ਲਓ।
ਹਾਂਜੀ ਹਾਂਜੀ ਹਾਂਜੀ
ਉਹਨਾਂ ਦਾ ਪੁਆਇੰਟ ਸਮਝੋ, ਜੇ ਉਹਦੇ ਖੇਤ 'ਚ ਪਾਣੀ ਨਹੀਂ ਜਾਂਦਾ ਹੋਇਆ, ਬਿਨਾਂ ਵਜ੍ਹਾ ਤੰਗ ਕਰੂਗੀ, ਫੇਰ ਪਰਚਾ ਬਣਦਾ।
ਹਾਂਜੀ, ਜੇ ਅੜਚਨ ਨਾ ਪਾਈ, ਨਹੀਂ ਜਾਂਦਾ ਤਾਂ ਨਹੀਂ, ਹਾਂਜੀ ਬਿਲਕੁਲ।
ਲੇਕਿਨ ਜੇ ਜੈਨੂਅਨ ਹੀ ਉਹਦੇ ਖੇਤ 'ਚ ਪਾਣੀ ਜਾ ਰਿਹਾ, ਫਿਰ ਆਪਾਂ ਉਹਨੂੰ ਨਹੀਂ ਕਹਿ ਸਕਦੇ।
ਪਰ ਉਹ ਗੱਲ ਪਤਾ ਕੀ ਹੈ ਜੀ,
ਦੇਖੋ ਇਹ ਗੱਲ ਆਪਾਂ ਲੀਗਲੀ ਵੀ
ਦੇਖੋ, ਅਸੀਂ ਕਿਉਂ ਬੰਦ ਕੀਤਾ ਉੱਥੇ, ਬੰਦ ਇਸੇ ਕਰਕੇ ਕੀਤਾ।
ਉਹ ਆਦਤ ਤੇ ਥੋੜੀ ਮਜਬੂਰ ਹੈ ਜੀ, ਪਾਣੀ ਉਹਦੇ ਖੇਤ ਵਿੱਚ ਨਾ ਵੀ ਜਾਵੇ ਉਹਨੇ ਤਾਂ ਵੀ ਬੰਦ ਕਰਨਾ।
ਮੇਰੀ ਗੁਰਦੀਪ ਰਾਮ ਜੀ ਇੱਕ ਬੇਨਤੀ ਸੁਣੋ, ਹੁਣ ਆਪਾਂ ਇਹਦੇ ਵਿੱਚ ਇੰਟਰਵੀਨ ਕੀਤਾ ਹੈ, JE ਸਾਹਿਬ ਨੂੰ ਪਤਾ ਮੌਕਾ।
ਖੇਤ 'ਚ ਪਾਣੀ ਜਾਂਦਾ ਹੀ ਨਹੀਂ।
ਇੱਕ ਮਿੰਟ, ਹੁਣ ਇੱਕ ਮਿੰਟ ਦਿਓ।
ਨਹੀਂ ਜੇ ਹੁਣ ਪਿੱਛੋਂ
ਪਰਸੋਂ ਦੇਖੋ ਮੈਂ ਕੀ ਬਲੀਵ ਕਰਦਾ, ਮੇਰੀ ਗੱਲ
ਦੇਖਿਓ ਬੰਦ ਕਰਦੀ।
ਜੇ ਉਹ ਪਿੱਛੋਂ
ਸੁਣੋ ਆਪੋ, ਇੱਕ ਮਿੰਟ ਗੱਲ ਸੁਣ ਲਓ, ਉਹਨਾਂ ਨੇ ਕੀ ਕਿਹਾ ਸੁਣ ਲਓ। ਉਹ ਕਹਿੰਦੇ ਪਰਸੋਂ ਤੱਕ ਦਾ ਸਮਾਂ ਦਿਓ, ਕਰੈਕਸ ਨੂੰ ਰਿਪੇਅਰ ਕੀਤਾ ਜਾਵੇਗਾ, ਜੇ ਨਹੀਂ ਹੁੰਦਾ ਆਪਾਂ ਫੇਰ ਆ ਜਾਵਾਂਗੇ, ਕਿਹੜੀ ਗੱਲ ਹੈ, ਕਰਾ ਕੇ ਰਹਾਂਗੇ।
ਉਹ ਲੱਗੇ ਹੋਏ ਆ ਮਿਸਤਰੀ, ਮੈਂ ਹੁਣ ਵੀ ਵਿਜ਼ਿਟ ਕਰਕੇ ਆਇਆ,
ਤੇ ਦੂਜੀ ਗੱਲ, ਜੇ ਲੇਡੀ ਜਾਣਬੁੱਝ ਕੇ ਕਰੂਗੀ, ਜਾਣਬੁੱਝ ਕੇ ਕਰੂਗੀ, ਬਿਨਾਂ ਵਜ੍ਹਾ ਤੁਹਾਨੂੰ ਤੰਗ ਪਰੇਸ਼ਾਨ ਕਰੂਗੀ, ਫਿਰ ਕਾਰਵਾਈ ਕਰਾਵਾਂਗੇ, ਪਰਚਾ ਕਰਾਵਾਂਗੇ।
ਮੋਸਟ welcome. ਫਿਰ ਕਾਰਵਾਈ ਕਰਾਵਾਂਗੇ, ਜ਼ਰੂਰ ਕਰਾਵਾਂਗੇ।
Thank you
sir,
ਮੈਥੋਂ ਜ਼ਿਆਦਾ
ਕੋਆਪਰੇਸ਼ਨ ਲਈ, thank you.
ਸਾਥ ਦਿੰਦੇ ਅਸੀਂ ਇਹਨਾਂ।
ਆ JE ਸਾਹਿਬ ਹੁਣ ਪ੍ਰੂਫ ਦਿਖਾ ਰਿਹਾ ਜੀ ਕਿ ਉਹਨੂੰ ਪੱਕਾ ਕਰਨ ਲਈ, ਜਿਹੜੀ ਲੀਕੇਜ ਹੈ ਉਹਨੂੰ ਪੱਕਾ ਕਰਨ ਲਈ ਆ ਲੇਬਰ ਲਗਾਈ ਹੋਈ ਹੈ।
ਦੋ ਵਾਰ ਵਿਜ਼ਿਟ ਕਰਕੇ ਆਇਆ।
ਤਾਂ JE ਸਾਹਿਬ ਨੇ ਵੀਡੀਓ ਦਿਖਾਈ ਹੈ ਔਰ ਉਮੀਦ ਕਰਦੇ ਹਾਂ ਕਿ ਪਰਸੋਂ ਤੱਕ ਕੰਮ ਜਿਹੜਾ ਆ ਉਹ ਪ੍ਰਬੰਧ ਜਿਹੜੇ ਅੱਛੇ ਹੋ ਜਾਣਗੇ। Thank you sir. ਸਾਥੀਓ, ਅੰਦਰ ਅਸੀਂ ਗੱਲਬਾਤ ਕਰਕੇ ਆਏ ਹਾਂ JE ਸਾਹਿਬ ਨਾਲ, ਹੁਣ ਇਹਨਾਂ ਤੋਂ ਪੁੱਛ ਰਹੇ ਨੇ ਕਿ ਇਹ ਸੰਤੁਸ਼ਟ ਨੇ ਕਿ ਨਹੀਂ। ਅੱਛਾ ਮਾਤਾ ਜੀ, JE ਸਾਹਿਬ ਨੇ ਮੈਨੂੰ ਵੀਡੀਓ ਦਿਖਾਈ ਹੈ, ਕਹਿੰਦੇ ਕਿ ਲੇਬਰ ਲੱਗੀ ਹੋਈ ਆ, ਸੰਤੁਸ਼ਟ ਹੋ? ਜਿਹੜੀ ਉਹਨਾਂ ਨੇ ਗੱਲ ਕਹੀ ਕਿ ਕੱਲ ਦੀ ਲੱਗੀ ਗਈ, ਕੱਲ ਇਨਸਪੈਕਸ਼ਨ ਹੋਈ ਸੀਗੀ,
ਅਸੀਂ ਤਾਂ ਕੱਲ ਦੀ ਦੇਖੀ ਨਹੀਂ ਕਿਤੇ ਵੀ ਲੇਬਰ ਲੱਗੀ।
ਅੱਜ ਲੱਗੀ ਹੈ ਜੀ, ਅੱਜ ਦੀ ਲੱਗੀ ਹੈ ਜੀ।
ਅੱਜ ਲੱਗੀ, ਦੋ ਬੰਦੇ ਨੇ, ਜਨਾਨੀ ਬੰਦਾ ਹੈ, ਦੋ ਬੰਦੇ।
ਇਹ ਵੀਡੀਓ ਤੋਂ ਬਾਅਦ ਲੱਗੀ ਆ।
ਖੁੱਤੀਆਂ ਕੱਢਦੇ ਆ, ਖੁੱਤੀਆਂ,
ਜਿੱਥੇ ਪੁਲੀ ਬਣੀ ਹੈ
ਹੌਦੀ ਜਿਹੜੀ
ਕੋਈ ਉਹ ਨਹੀਂ ਹੈਗਾ, ਖੁੱਤੀਆਂ ਕੱਢਦੇ ਆ, ਉਹ ਟਾਈਮ ਪਾਸ ਕਰਦੇ, ਇਹਨਾਂ ਨੇ ਸਾਨੂੰ ਗਲੋਂ ਲਾਹਣਾ ਆ।
ਉਹ ਟੋਇਆ ਕੱਢਿਆ, ਉਹ
ਪੁਰੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਆ, ਤੁਸੀਂ ਸਾਡੇ ਮਹੱਲੇ ਦੇ ਨਗਰ ਕੌਂਸਲ ਦੇ ਨਾਲ ਸਭ ਨਾਲ ਸੰਪਰਕ ਕੀਤਾ ਔਰ ਸਾਡੀ ਫਰਿਆਦ ਸੁਣੀ। ਅਸੀਂ ਤੁਹਾਡਾ ਕੋਟਨ ਕੋਟ ਧੰਨਵਾਦ ਕਰਦੇ ਹਾਂ ਜੀ।
ਬਹੁਤ ਬਹੁਤ ਜੀ, ਬਹੁਤ ਦਿਲੋਂ
ਬਹੁਤ ਸ਼ੁਕਰੀਆ ਜੀ, ਪਰਸੋਂ ਫੇਰ ਆਵਾਂਗੇ ਆਪਾਂ।
ਜੀ ਆਇਆਂ ਨੂੰ।
ਕਰਾਂਗੇ, ਦਿਲੋਂ ਤੁਹਾਡਾ ਧੰਨਵਾਦ ਜੀ।
ਸਾਡਾ ਮਸਲਾ ਹੱਲ ਹੋ ਜਾਏ, ਅਸੀਂ ਤਾਂ ਤੁਹਾਡੇ ਹਾਰ ਹੀ ਪਾ ਕੇ ਆਵਾਂਗੇ nawanshahr.
ਤੁਸੀਂ ਆਸ਼ੀਰਵਾਦ ਹੀ ਦੇ ਦਿਓ, ਆਸ਼ੀਰਵਾਦ ਹੀ ਚਾਹੀਦਾ ਵੱਡਿਆਂ ਦਾ, ਹਾਰ ਨਹੀਂ ਚਾਹੀਦੇ।
ਅਸੀਂ ਬੇੜਾ ਤਾਰਨ ਜਾਈਦਾ ਹਰ ਸਾਲ, ਅਸੀਂ ਲੋਕਾਂ ਦੇ ਘਰਾਂ ਵਿੱਚ ਦੀ ਬੇੜਾ ਲੈ ਕੇ ਜਾਈਦਾ। ਨਹੀਂ ਜਗ੍ਹਾ ਤੇ ਬੈਠੇ ਤੁਸੀਂ ਹਾਲ ਦੇਖਿਓ, ਰੋਣ ਨੂੰ ਦਿਲ ਕਰਦਾ।
ਉਹਨਾਂ ਦੀ ਹਾਜ਼ਰੀ ਵਿੱਚ ਹੀ 2 ਦਿਨ ਦਾ ਟਾਈਮ ਲੈ ਲਿਆ ਉਹਨਾਂ ਨੇ, 2 ਦਿਨ ਦਾ ਉਹਨਾਂ ਦੀ ਹਾਜ਼ਰੀ ਕਰੋ।
ਹੁਣ ਰਿਕਾਰਡ ਹੋ ਗਿਆ।
2 ਦਿਨ ਤੋਂ ਬਾਅਦ ਅਸੀਂ ਨਹੀਂ ਫਿਰ ਕੁਝ ਵੀ ਕਰ
ਜੇ ਸਾਡਾ ਮਸਲਾ ਨਾ ਹੱਲ ਹੋਇਆ।
ਤੁਹਾਡੇ ਨਾਲ ਆ ਜੀ, ਦੱਸ ਦਈਓ ਤੁਸੀਂ।
ਤੁਹਾਡਾ ਕੋਟਨ ਕੋਟ ਧੰਨਵਾਦ ਸਰ ਜੀ।
ਫਿਰ ਮੈਂ ਵੀ ਥੋੜਾ ਪਿੱਟ ਸਿਆਪਾ ਕਰੂੰਗਾ ਇਹਨਾਂ ਦਾ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਕਰਨਾ ਪੈਣਾ ਹੈ ਤੁਹਾਨੂੰ ਵੀ ਨਾਲ ਹੀ ਸਾਡੇ ਖੜਨਾ
ਠੀਕ ਹੈ ਜੀ, ਧੰਨਵਾਦ।